ਨਹੀਂ ਦੇਖਿਆ ਜਾਵੇ, ਜਿਹੜੀ ਅੱਜ ਕੱਲ੍ਹ ਆਪਣੇ ਨੌਜਵਾਨ ਪੀੜ੍ਹੀ ਆ, ਉਹ ਹਮੇਸ਼ਾ ਬਾਹਰ ਬਾਰੇ ਸੋਚਦੀ ਆ ਕਿ ਅਸੀਂ ਬਾਹਰ ਜਾਈਏ, ਪਰ ਅੱਜ ਕੱਲ੍ਹ ਦੇਖਿਆ ਕਿ ਬਾਹਰੋਂ ਵੀ ਲੋਕ ਆਪਣੇ ਇੱਥੇ ਪੰਜਾਬ ਵੱਲ ਆ ਰਹੇ ਨੇ।
ਹਾਂਜੀ। ਹਾਂਜੀ, ਆ ਰਹੇ
ਜਿਵੇਂ ਪਿੱਛੇ ਵੀ ਆਪਾਂ ਦੇਖਿਆ ਸੀ, ਅਮਰੀਕਾ ਤੋਂ ਵੀ ਜਹਾਜ਼ ਭਰ ਭਰ ਕੇ ਇੱਧਰ ਭੇਜਤੇ ਸੀ।
ਪਰ ਭੇਜਤੇ ਸੀਗੇ।
ਕੀ ਲੱਗਦਾ ਕਿ ਪੰਜਾਬ ਦੇ ਵਿੱਚ ਹੀ ਕੁਝ ਕਰਨਾ ਚਾਹੀਦਾ ਉਹਨਾਂ ਨੂੰ?
ਸਾਡਾ ਪੰਜਾਬ ਬਹੁਤ ਵਧੀਆ ਸਟੇਟ ਹੈ, ਜਿੱਥੇ ਦੂਰੋਂ ਦੂਰੋਂ ਲੋਕ ਆ ਕੇ ਦੇਖ ਰਹੇ ਨੇ ਵੀ ਹਾਂ, ਪੰਜਾਬ ਵਰਗਾ ਤਾਂ ਰੂਹ ਹੀ ਨਹੀਂ ਹੈਗੀ।
ਹੂੰ ਹੂੰ
ਖੇਤਾਂ ਵਿੱਚ ਜਾਓ ਤੁਸੀਂ, ਤੁਸੀਂ ਰੋਡਾਂ 'ਤੇ ਦੇਖੋ ਕਿਸ ਹਿਸਾਬ ਨਾਲ ਰੰਗੀਲੀ ਹੈ ਵੀ ਆਪਣਾ ਵੀ ਪੰਜਾਬ ਵਰਗੀ ਤਾਂ ਫਸਲ ਵੀ ਨਹੀਂ ਬਣੀ, ਕਹਿੰਦੇ ਗੱਲਾਂ ਬਣੀਆਂ ਆਈਆਂ ਨੇ, ਪੰਜਾਬ ਵਰਗੀ ਫਸਲ ਵੀ ਨਹੀਂ ਬਣੀ।
ਹੂੰ ਜੀ।
ਅਤੇ ਫਿਰ ਨੌਜਵਾਨ ਸਾਡਾ ਕਿਉਂ ਬਾਹਰ ਜਾਂਦਾ? ਕਿਸੇ ਨੂੰ ਕੋਈ ਮਾਪਾ ਮਾਪੇ ਤਾਂ ਚਾਹੁੰਦੇ ਨਹੀਂ ਵੀ ਅਸੀਂ ਆਪਦੇ ਜਵਾਕ ਨੂੰ ਬਾਹਰ ਭੇਜੀਏ। ਬਾਹਰ ਭੇਜੀਏ ਕਿਹੜਾ ਉੱਥੇ ਵੀ ਆਪਣਾ ਕੋਈ ਉਹ ਸੋਨੇ ਦਾ ਧਰ ਰੱਖਿਆ ਪਿਆ ਵੀ ਉਹ ਜਵਾਕ ਲੁੱਟ ਲਿਆਊਗਾ।
ਹਾਂ, ਕੰਮ ਤਾਂ ਐ ਮੰਨ ਲਾ ਜਿੰਨਾ ਕੰਮ ਉਰੇ ਕਰਨਾ, ਉਦੋਂ ਵੱਧ ਜਾ ਕੇ ਉੱਥੇ ਕਰਨਾ ਪੈਂਦਾ ਵੱਧ।
ਉਹਨਾਂ ਹੀ ਬ ਬਾਹਰ ਕਰਨਾ, ਉਹ ਵੀ ਐਂ ਆ ਵੀ ਕਿਸੇ ਦੇ ਉਹਦੇ ਵਿੱਚ ਕਰਾਂਗੇ, ਉਹੀ ਆਪਾਂ ਇੱਥੇ ਕਰੀਏ ਤਾਂ ਵੀ ਸਾਨੂੰ ਉਹਦੇ ਵਿੱਚ ਵੱਧ ਫਾਇਦਾ ਉੱਤੇ ਸਾਡੇ ਆਉਣ ਮਾਪਿਆਂ ਦਾ ਨਾਮ ਰੋਸ਼ਨ ਹੋਊਗਾ ਉਹ ਚੀਜ਼ ਦੇ ਵਿੱਚ।
ਹੂੰ
ਇਹ ਜਿਹੜੀ ਆਪਣਾ ਇਹਨਾਂ ਦੀ ਪੋਲਸੀਆਂ ਬਣਾਈਆਂ ਹੋਈਆਂ, ਇਹ ਪੋਲਸੀਆਂ ਇਹੋ ਜਿਹੀਆਂ ਕਿਉਂ ਨੇ ਵੀ ਪਹਿਲਾਂ ਤਾਂ ਵੀ ਉਹਦੇ ਵਿੱਚ ਘੇਰ ਲੈਂਦੀਆਂ ਨੇ ਸਾਡੇ ਵਰਗੇ ਨੌਜਵਾਨਾਂ ਨੂੰ ਵੀ ਹਾਂ ਠੀਕ ਹੈ, ਸਿੱਖਿਆ ਕਰਨੀ ਉਹ ਪਹਿਲਾਂ ਸਾਡਾ ਮੁਲਕ ਬਹੁਤ ਪਿੱਛੇ ਸੀ, ਹੁਣ ਅੱਜ ਦੇ ਟਾਈਮ 'ਤੇ ਬਹੁਤ ਅੱਗੇ ਹੈ, ਡਿਵਲਪਮੈਂਟ ਬਹੁਤ ਹੋ ਰਹੀ ਦਿਨ ਪਰ ਦਿਨ।
ਜੀ ਜੀ।
ਪਰ ਇਹ ਡਿਵਲਪਮੈਂਟ ਤੋਂ ਕੀ ਕਰਾਂਗੇ ਜੀ, ਜਦੋਂ ਆਪਾਂ ਰੋਜ਼ਗਾਰ ਕਹਿੰਦੇ ਇੱਕ ਚੀਜ਼ ਨੂੰ, ਰੋਜ਼ਗਾਰ ਦਾ ਕਾਰਨ ਕੀ ਹੈ ਜੀ?
ਹੂੰ
ਯੂਥ। ਵੀ ਜਦੋਂ ਯੂਥ ਪੜ੍ਹ ਲਿਖ ਲਿਆ ਜੀ, ਜੇ ਉਹਦੇ ਕੋਲ ਨੌਕਰੀ ਨਹੀਂ ਹੈਗੀ ਤਾਂ ਰੋਜ਼ਗਾਰ ਹੀ ਹੈ ਜੀ ਉਹ। ਆਪਣੀ ਦੇਸ਼ ਦੀ ਆਬਾਦੀ ਦੇਖੋ ਕਿੰਨੀ ਦਿਨ ਬ ਦਿਨ ਵੱਧਦੀ ਆ ਰਹੀ ਹੈ।
ਹੂੰ
ਅੱਜ ਦੇ ਟਾਈਮ 'ਤੇ ਡੇਢ ਸੌ ਕਰੋੜ ਆਬਾਦੀ ਹੋ ਗਈ ਜੀ।
ਹੂੰ
ਡੇਢ ਸੌ ਕਰੋੜ ਦਾ ਆਬਾਦੀ ਦਾ ਕਾਰਨ ਕੀ ਹੈ? ਆਬਾਦੀ ਤਾਂ ਵਧੀ ਜਾਂਦੀ ਹੈ ਜੀ, ਪਰ ਨੌਜਵਾਨ ਉਹੀ ਥੱਲੇ ਗਿਰੀ ਜਾਂਦਾ ਜੀ।
ਹੂੰ
ਰੋਜ਼ਗਾਰ ਕਰਕੇ ਗਿਰ ਰਿਹਾ ਨਹੀਂ, ਹੋਰ ਕਿਸੇ ਕਾਰਨ ਕਰਕੇ ਤਾਂ ਨਹੀਂ ਗਿਰ ਰਿਹਾ ਨੌਜਵਾਨ। ਨੌਜਵਾਨ ਕੋਲ ਕੋਈ ਆਪਣਾ ਵੀ ਕੁਛ ਕਰਨ ਨੂੰ ਨਹੀਂ ਹੈਗਾ। ਇੰਨਾ ਪੜ੍ਹ ਲਿਖ ਕੇ ਵੀ ਜੇ ਨੌਜਵਾਨ ਨੂੰ ਨੌਕਰੀ ਨਾ ਮਿਲੇ, ਨਾ ਕੁਛ ਮਿਲੇ, ਉਹ ਨੌਜਵਾਨ ਕਰੇ ਤਾਂ ਕਰੇ ਕੀ?
ਨਹੀਂ।
ਜ਼ਿਆਦਾ ਥੋੜ੍ਹਾ ਜਿਹਾ ਨੀਚੇ ਵਾਲਾ ਬੰਦਾ ਹੈ, ਉਹ ਨੀਚੇ ਹੀ ਜਾਈ ਜਾਂਦਾ, ਉਹਦਾ ਕਾਰਨ ਕੀ ਹੈ?
ਹੂੰ ਜਿਹੜਾ ਕੋਈ ਪੈਸੇ ਵਾਲਾ ਬੰਦਾ ਉੱਪਰ ਦੇ ਉੱਪਰ ਹੈ,
ਉਹ ਪੈਸੇ ਵਾਲਾ ਬੰਦਾ ਉੱਪਰ ਦੀ ਉੱਪਰ ਜਾਈ ਜਾਂਦਾ, ਜਿਹੜਾ ਵਿੱਚ ਵਾਲਾ ਬੰਦਾ ਉਹ ਵਿੱਚ ਤੋਂ ਜਦੋਂ ਤੱਕ ਆਪਣਾ ਨੀਚੇ ਵਾਲਾ ਬੰਦਾ ਉੱਪਰ ਨਹੀਂ ਜਾਊਗਾ ਅਤੇ ਉੱਪਰਲਾ ਬੰਦਾ ਚਲੋ ਉਹਦੇ ਕੋਲ ਸਭ ਕੁਛ ਹੈ, ਉਹ ਉੱਪਰ ਜਾਊਗਾ ਜੀ।
ਉਹ ਵਿਚਾਰੇ ਮਾਰਿਆ ਜਾਂਦਾ ਵਿਚਾਰਾ।
ਜੋ ਨੀਚੇ ਵਾਲਾ ਬੰਦਾ ਉੱਪਰ ਨਹੀਂ ਆਊਗਾ ਅਤੇ ਮੀ ਆਪਣਾ ਜਿਹੜਾ ਵਿੱਚ ਵਾਲਾ ਬੰਦਾ ਹੈ ਉਹ ਫਿਰ ਕਿਉਂ ਕਿਵੇਂ ਉੱਪਰ ਜਾਊਗਾ ਜੀ?
ਹੂੰ
ਉਹ ਵੀ ਨੀਚੇ ਹੀ ਗਿਰੂ ਨਾ, ਉਹ ਵਿੱਚ ਫਸ ਜਾਂਦਾ।
ਮਿਡਲ ਵਰਗ ਮਿਡਲ ਵਰਗ ਵਿੱਚ ਫਸ ਜਾਂਦਾ, ਕਹਿੰਦਾ ਵਾ ਕਿ ਨਾ ਉਹ ਇੱਥੇ ਰਹਿ ਸਕਦਾ ਨਾ।
ਕਹਿਣ ਦਾ ਕਾਰਨ ਨੌਜ ਇਹਦਾ ਹੀ ਕਾਰਨ ਨੌਜਵਾਨ ਹੈ। ਇੱਕ ਨੌਜਵਾਨ ਚਲੋ ਜਿਹਦੇ ਕੋਲ ਕੁਛ ਹੈ ਨਹੀਂ, ਉਹ ਵਿਚਾਰਾ ਚਲੋ ਇੱਕ ਕਿਤੇ ਨੌਕਰੀ ਮਿਲ ਗਈ ਉਹਨੂੰ, ਚਲੋ ਨੌਕਰੀ ਕਰਨ ਲੱਗ ਗਿਆ ਜੀ ਉਹ, ਇੰਨਾ ਉਹਦੇ ਨਾਲ ਅੱਤਿਆਚਾਰ ਕਿਉਂ ਹੁੰਦਾ ਵੀ ਨੌਕਰੀ ਟਾਈਮ ਵੀ ਉਹ ਗਿਰਦਾ ਗਿਰਦਾ ਆਪਣਾ ਉਹ ਥੱਲੇ ਆ ਜਾਂਦਾ, ਉੱਪਰ ਕਿਉਂ ਨਹੀਂ ਜਾਂਦਾ ਉਹ?
ਹੂੰ ਆਪਾਂ ਦੇਖਿਆ ਕਿ ਬਾਜ਼ਾਰ ਦੇ ਵਿੱਚ ਛੋਟੇ ਛੋਟੇ ਬੱਚੇ ਨੌਕਰੀਆਂ ਕਰ ਰਹੇ ਨੇ, ਜਾਂ ਤਾਂ ਉਹਨਾਂ ਦੇ ਘਰ ਦੀਆਂ ਮਜਬੂਰੀਆਂ ਹੁੰਦੀਆਂ ਨੇ ਜਾਂ ਕੋਈ ਆਪਦੀ ਹੋਰ ਪ੍ਰੋਬਲਮ ਹੁੰਦੀ ਆ।
ਹਾਂਜੀ। ਹਾਂ,
ਆਪਾਂ ਹੁਣ ਵੀ ਪੰਜਾਬ ਦੇ ਵਿੱਚ ਦੇਖ ਰਹੇ ਹਾਂ ਕਿ ਬਾਹਰੋਂ ਆ ਕੇ, ਕਹਿਣ ਦਾ ਮਤਲਬ ਪ੍ਰਵਾਸੀ ਆ ਕੇ ਆਪਦੀਆਂ ਕਾਰੋਬਾਰ ਕਰ ਰਹੀਆਂ ਨੇ ਪੰਜਾਬ ਦੇ ਵਿੱਚ। ਜੇ ਇਹੀ ਪੰਜਾਬੀ ਕਰਨ ਤਾਂ ਪੰਜਾਬ ਬਹੁਤ ਤਰੱਕੀ ਕਰ ਸਕਦਾ।
ਪੰਜਾਬ ਤਾਂ ਪਹਿਲਾਂ ਹੀ ਬਹੁਤ ਤਰੱਕੀ ਸੀ। ਸਾਡੇ ਮਹਾਰਾਜਿਆਂ ਨੇ ਸਾਡੇ ਲਈ ਏਡੀ ਵੱਡੇ ਇਤਿਹਾਸ ਰਚੇ ਦਾ, ਮਹਾਰਾਜਾ ਰਣਜੀਤ ਸਿੰਘ ਵਰਗਿਆਂ ਨੇ ਸਾਡੇ ਲਈ ਐਡਾ ਵੱਡਾ ਇਤਿਹਾਸ ਰਚ ਗਿਆ, ਜਿਹੜਾ ਸਾਨੂੰ ਸਿਖਾ ਗਿਆ ਵੀ ਯੂਥ ਇੱਕ ਥੰਬ ਹੈ, ਯੂਥ ਹੀ ਸਭ ਕੁਛ ਹੈ।
ਹੂੰ
ਆਪਣਾ ਜਿਹੜੇ ਵੀ ਆਪਣਾ ਬਾਹਰਲੇ ਨੌਜਵਾਨ ਨੇ ਆਪਣਾ, ਉਹ ਜਾਂਦੇ ਨੇ ਤਾਂ ਉਹ ਵਾਪਸ ਇੱਥੇ ਆ ਕੇ ਸਭ ਕੁਛ ਕਰ ਸਕਦੇ ਨੇ।
ਹੂੰ।
ਸਾਡੇ ਵਿਵੇਕਾਨੰਦ ਨੇ ਵੀ ਸਾਨੂੰ ਇਹੀ ਸਿਖਾਇਆ ਵੀ ਜੇ ਆਪਾਂ ਕਰਨ ਨੂੰ ਚਾਹੀਏ, ਆਪਾਂ ਸਭ ਕੁਛ ਕਰ ਸਕਦੇ ਹਾਂ।
ਜੀ।
ਇਹ ਬਸ ਆਪਣੇ ਮਨਾਂ ਦੇ ਵਿੱਚ ਸਾਰਾ ਦਿਨ ਆਪਾਂ ਮੋਬਾਈਲ ਸਕਰੋਲ ਕਰੀ ਜਾਂਦੇ ਹਾਂ, ਆਪਾਂ ਦੇਖੀ ਜਾਂਦੇ ਹਾਂ ਜੀ ਕਿਵੇਂ ਸਾਡਾ ਜੀਵਨ ਥੱਲੇ ਜਾਈ ਜਾਂਦਾ।
ਜੀ ਜੀ ਜੀ।
ਜੇ ਆਪਾਂ ਕਰਨ ਨੂੰ ਚਾਹੀਏ, ਆਪਾਂ ਕੁਛ ਵੀ ਕਰ ਸਕਦੇ ਹਾਂ। ਬਾਹਰਲੇ ਮੁਲਕ ਜਾ ਕੇ ਕਿਹੜਾ ਕੁਛ ਅਲੱਗ ਪਿਆ ਜੀ, ਉੱਥੇ ਜਾ ਕੇ ਅਲੱਗ ਕਰੂਗਾ? ਕਰਨ ਨੂੰ ਤਾਂ ਇੱਥੇ ਵੀ ਉਹੀ ਕੁਛ ਹੈ ਨਾ ਜੀ।
ਹਾਂ, ਪੰਜਾਬ ਦੇ ਵਿੱਚ ਵੀ ਉਹੀ ਸਾਰਾ ਕੁਛ ਆ।
ਪੰਜਾਬ ਦੇ ਵਿੱਚ ਸਾਰਾ ਕੁਛ ਹੈ ਜੀ, ਕਰਨ ਨੂੰ ਇੱਥੇ ਤੁਸੀਂ ਕੀ ਨਹੀਂ ਕਰ ਸਕਦੇ ਜੀ। ਸਾਡੇ ਏਡੇ ਏਡੇ ਮੈਡਲਿਸਟ, ਏਡੇ ਏਡੇ ਕ੍ਰਿਕਟਰ, ਏਡੇ ਏਡੇ ਥਾਵਾਂ ਉੱਪਰ ਤੱਕ ਪਹੁੰਚ ਗਏ। ਉਹਨਾਂ ਦਾ ਪਹੁੰਚਣ ਦਾ ਕਾਰਨ ਕੀ ਹੈ? ਉਹਨਾਂ ਦੇ ਮਨਾਂ ਦੇ ਵਿੱਚ ਸੋਚਿਆ ਹਾਂ ਅਸੀਂ ਆਪਦਾ ਦੇਸ਼ ਦਾ ਜਜ਼ਬਾ ਸੀਗਾ।
ਸੋਚ ਸੀ, ਜਜ਼ਬਾ ਸੀ ਇੱਕ।
ਜੇ ਉਹਨਾਂ ਨੇ ਸੋਚਿਆ ਵੀ ਅਸੀਂ ਆਪ ਦੇਸ਼ ਦਾ ਨਾਮ ਰੋਸ਼ਨ ਕਰਨਾ ਤਾਂ ਉਹਨਾਂ ਨੇ ਕੀਤਾ ਵੀ ਨਾ। ਅੱਜ ਦੇ ਟਾਈਮ 'ਤੇ ਇੰਡੀਆ ਇੱਕ ਇਹੋ ਜਿਹਾ ਦੇਸ਼ ਹੈ ਜਿਹਦੇ ਵਰਗਾ ਕੋਈ ਦੇਸ਼ ਨਾ ਬਣਿਆ ਨਾ ਬਣ ਸਕੇ।
ਹੂੰ। ਹੂੰ।
ਜਿੱਥੇ ਤੁਸੀਂ ਜਿਹੜੇ ਮਰਜ਼ੀ ਇਹਦੇ ਵਿੱਚ ਸਟੇਟ ਦੇ ਵਿੱਚ ਵਗ ਜਾਓ, ਤੁਸੀਂ ਦੇਖੋਗੇ ਕਿੰਨੀ ਹਾਂ ਖੂਬਸੂਰਤੀ ਹੈ ਇੰਡੀਆ ਦੇ ਵਿੱਚ। ਪਰ ਉਹੀ ਗੱਲ ਆ ਜਾਂਦੀ ਹੈ ਵੀ ਸਾਡੀ ਸਰਕਾਰਾਂ ਇੰਨਾ ਅੱਤਿਆਚਾਰ ਕਿਉਂ ਕਰਦੀਆਂ, ਧੱਕਾ ਕਿਉਂ ਕਰਦੀਆਂ ਨੇ, ਵੀ ਜਿਸ ਕਰਕੇ ਵੀ ਆਮ ਲੋਕ, ਆਮ ਨੌਜਵਾਨ ਵੀ ਆਪਦਾ ਮਨ ਸੁੱਟ ਲੈਂਦੇ ਨੇ। ਕਰਨ ਨੂੰ ਕਰਨ ਵਾਲਾ ਕਰੀ ਵੀ ਜਾਂਦਾ, ਨਹੀਂ ਕਰਨ ਵਾਲਾ ਉੱਥੇ ਉੱਥੇ ਰੁਕਿਆ ਹੋਇਆ ਜੀ। ਉਹ ਦੀ ਕਹਾਣੀ ਆਉਂਦੀ ਆ, ਸਰਕਾਰ ਨੂੰ ਮੌਕਾ ਵੀ ਦੇਣਾ ਹੁੰਦਾ, ਆਮ ਲੋਕਾਂ ਨਹੀਂ ਦੇਣਾ ਹੁੰਦਾ, ਉਹਨਾਂ ਦੇ ਮੌਕਾ ਮੰਗਿਆ ਜਾਂਦਾ ਹੁੰਦਾ।
ਹਾਂ ਵੈਸੇ। ਹਾਂ। ਹੂੰ। ਜੀ।
ਚਲੋ ਆਪਾਂ ਕਹਿ ਦਿੰਦੇ ਹਾਂ ਵੀ ਚਲੋ ਹਲੇ ਤਾਂ ਹੈ ਨਹੀਂ ਵੀ ਕਾਂਗਰਸ ਪਾਰਟੀ ਨੇ ਕੁਛ ਕੀਤਾ ਨਹੀਂ, ਅਕਾਲੀ ਦਲ ਨੇ ਨਹੀਂ ਕੁਛ ਕੀਤਾ ਹੈਗਾ, ਇਕੱਲੀ ਆਮ ਆਦਮੀ ਪਾਰਟੀ ਆ ਗਈ।
ਹੂੰ। ਜੀ।
ਜੇ ਇਹ ਵੀ ਆਪਾਂ ਐਂ ਤਾਂ ਇਹਨਾਂ ਨੂੰ ਥੋਪ ਨਹੀਂ ਸਕਦੇ ਵੀ ਇਹਨਾਂ ਨੇ ਆ ਕੇ ਸਾਰਾ ਅੱਤਿਆਚਾਰ ਫੈਲਾਤਾ। ਉਹ ਤਾਂ ਚੱਲਦਾ ਚੱਲਦਾ ਇੱਥੇ ਤੱਕ ਆ ਗਿਆ ਨਾ ਜੀ।
ਹੂੰ।
ਚਲੋ ਇਹਨਾਂ ਨੇ ਆ ਕੇ ਥੋੜ੍ਹਾ ਜਿਹਾ ਐਂ ਕਰਤਾ,
ਹੂੰ। ਹੂੰ।
ਪਹਿਲਾਂ ਵੀ ਉਵੇਂ ਹੀ ਸੀਗਾ। ਅਤੇ ਆਪਣਾ ਇਹ ਚੀਜ਼ਾਂ 'ਚੋਂ ਆਪਾਂ ਨੂੰ ਫਰਕ ਕੀ ਪੈ ਰਿਹਾ ਵੀ ਨੌਜਵਾਨ ਤਾਂ ਗਿਰੀ ਜਾਂਦਾ ਨਾ ਜੀ, ਨੌਜਵਾਨ ਨੂੰ ਥੋੜ੍ਹੀ ਕੋਈ ਫਾਇਦਾ ਹੋ ਰਿਹਾ।
ਜੀ।
ਸਰਕਾਰਾਂ ਚੇਂਜ ਹੋਈ ਜਾਂਦੀਆਂ ਨੇ, ਚਲੋ ਹੁਣ ਹੁੰਦੀਆਂ ਜਾਂਦੀਆਂ ਰਹਿੰਦੀਆਂ ਨੇ, ਇਹ ਤਾਂ ਇਹਨਾਂ ਦੀ ਨੀਤੀ ਬਣੀ ਆਈ ਹੈ, ਇਹਨਾਂ ਨੇ ਕੋਈ ਨਵੀਂ ਚੀਜ਼ ਕਰ ਦੇਣੀ ਹੈ, ਫਿਰ ਉਹ ਰੋਜ਼ਗਾਰ ਵਧੀ ਜਾਂਦਾ ਦਿਨ ਬ ਦਿਨ।
ਹਾਂ, ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ ਸਰਕਾਰਾਂ ਤਾਂ। ਹੂੰ।
ਇਹਦਾ ਕਾਰਨ ਤਾਂ ਪਤਾ ਲੱਗੇ ਨਾ ਇਹ ਕੀ ਕਾਰਨ ਹੈ ਵੀ ਇਹ ਝੂਠੇ ਆਪਦੇ ਫੈਸਲੇ ਸਾਨੂੰ ਉਹ ਕਰ ਲੈਂਦੀਆਂ ਨੇ ਵੀ ਹਾਂ ਅਸੀਂ ਐਂ ਕਰਾਂਗੇ, ਐਂ ਕਰਾਂਗੇ।
ਹੂੰ।
ਉਹ ਤੱਕ ਇੱਕ ਵਿਅਕਤੀ ਉਦੋਂ ਤੱਕ ਉੱਥੇ ਨਿਮਤ ਰਹਿੰਦਾ, ਜਦੋਂ ਪਤਾ ਲੱਗਦਾ ਵੀ ਇਹ ਤਾਂ ਧੱਕਾ ਕਰ ਗਏ, ਉਹ ਵਿਚਾਰਾ ਆਪਦਾ ਮਨ ਸੁੱਟ ਕੇ ਉੱਥੇ ਹੀ ਬੈਠ ਜਾਂਦਾ।
ਤੇ ਹੁਣ ਅੱਗੇ ਤੁਸੀਂ ਕੀ ਕਰਨਾ ਹੁਣ? ਜਿਵੇਂ ਲਾਅ ਕਰ ਰਹੇ ਹੋ, ਲਾਅ ਤੋਂ ਬਾਅਦ ਅੱਗੇ ਕੀ ਸੋਚੋ?
ਲਾਅ ਤੋਂ ਬਾਅਦ ਬਸ ਜੀ ਆਪਣਾ ਜਿਵੇਂ ਵੀ ਆਉਣ ਵਾਲੇ ਟਾਈਮ 'ਤੇ ਹੋਰ ਅੱਗੇ ਪੜ੍ਹਾਂਗੇ ਜੀ ਆਪਣਾ ਵੀ ਜਿੰਨਾ ਇਹ ਤਾਂ ਲਿਖਿਆ ਆਇਆ ਜੀ, ਕਹਿੰਦੇ ਵੀ ਜਿੰਨਾ ਇਹ ਤਾਂ ਕੋਈ ਉਮਰ ਨਹੀਂ ਹੁੰਦੀ ਬੰਦੇ ਦੀ, ਵੀ ਜਿੰਨਾ ਬੰਦੇ ਨੂੰ ਅੱਗੇ ਵਧਣਾ ਚਾਹੀਦਾ ਉਨਾ ਵਧੇ।
ਜੀ। ਹੂੰ।
ਕਿਉਂਕਿ ਸਾਡੇ ਇਤਿਹਾਸਿਕ ਵੀ ਹੁਣ ਤੁਸੀਂ ਦੇਖ ਲਓ, ਉੱਨੀ ਛਪੰਜਾ ਦੇ ਵਿੱਚ ਦੂਜੇ ਪ੍ਰਧਾਨ ਮੰਤਰੀ ਬਣਦੇ ਸੀ ਲਾਲ ਬਹਾਦਰ ਸ਼ਾਸਤਰੀ।
ਜੀ।
ਉਹ ਜੇ ਪ੍ਰਧਾਨ ਮੰਤਰੀ ਤੁਸੀਂ ਦੇਖੋ ਵੀ ਇੰਨੇ ਮਤਲਬ ਨਿਮਰਤਾ ਵਾਲੇ ਬੰਦੇ ਸੀ ਉਹ, ਜੇ ਉਹਨਾਂ ਨੇ ਇੱਥੋਂ ਦੀ ਗਾਹਾਂ ਤੱਕ ਵੀ ਜਾਣਾ ਹੁੰਦਾ ਸੀਗਾ ਤਾਂ ਉਹ ਗੱਡੀ 'ਤੇ ਜਿਹੜੀ ਉਹਨਾਂ ਨੂੰ ਮਿਲੀ ਹੋਈ ਸੀ ਉਹ 'ਤੇ ਜਾਂਦੇ ਸੀ। ਪਰ ਤੁਸੀਂ ਦੇਖੋ ਵੀ ਉਹਨਾਂ 'ਚ ਅੰਦਰ ਕਿੰਨੀ ਨਿਮਰਤਾ ਸੀਗੀ ਵੀ ਜਿਹੜਾ ਉਹਨਾਂ ਦੇ ਪੈਟਰੋਲ ਦੇ ਪੈਸੇ ਹੁੰਦੇ ਸੀ ਉਹ ਆਪਦੀ ਜੇਬ 'ਚ ਦਿੰਦੇ ਸੀ, ਵੀ ਨਾ ਕਿ ਵੀ ਜਿਹੜੇ ਸਰਕਾਰੀ ਹੈ ਵੀ ਉਹਦੇ ਵਿੱਚ ਦਿੰਦੇ ਸੀ।
ਹੂੰ
ਅਤੇ ਉਹਨਾਂ ਨੇ ਵੀ ਸਾਨੂੰ ਇਹੀ ਸਿਖਾਇਆ ਨਾ ਵੀ ਆਪਣਾ ਵੀ ਕਿਵੇਂ ਆਪਾਂ ਆਪਦੇ ਦੇਸ਼ ਨੂੰ ਅੱਗੇ ਵਧਾਈਏ, ਕਿਵੇਂ ਆਪਾਂ ਆਪਦੇ ਕਲਚਰ ਨੂੰ ਵਧੀਆ ਕਰੀਏ, ਕਿਵੇਂ ਇਹ ਆਪਦੇ ਮਨਾਂ ਦੇ ਵਿੱਚੋਂ ਕੱਢੀਏ ਗਲਤ ਚੀਜ਼ਾਂ ਅਤੇ ਆਪਾਂ ਆਪਦੇ ਕਲਚਰ ਨੂੰ ਵੀ ਵਧੀਆ ਸਾਰੇ ਪਾਸੇ ਲੈ ਕੇ ਜਾ ਕੇ ਆਪਾਂ ਉਵੇਂ ਕੰਮ ਕਰੀਏ।
ਹੂੰ ਗਿੰਨੀ ਜੀ, ਘਰ ਦਾ ਸਹਿਯੋਗ ਤੁਹਾਨੂੰ ਕਿੱਦਾਂ ਰਿਹਾ, ਕਿੱਦਾਂ ਦਾ ਰਿਹਾ ਤੁਹਾਡੇ ਘਰਦਿਆਂ ਦਾ ਸਹਿਯੋਗ?
ਘਰਦਿਆਂ ਦਾ ਸਹਿਯੋਗ ਬਹੁਤ ਵਧੀਆ ਜੀ। ਉਹਨਾਂ ਦੇ ਵੀ ਬੰਦਾ ਕਹਿੰਦਾ ਵੀ ਹਾਂ ਜੀ ਸਾਨੂੰ ਤਾਂ ਵੀ ਸਾਡਾ ਇੱਕ ਕੋਈ ਲੀਡਰ ਹੈ ਜਾਂ ਵੀ ਅਸੀਂ ਜਿਹਨੂੰ ਮੰਨਦੇ ਹਾਂ ਜ਼ਿੰਦਗੀ 'ਚ।
ਹੂੰ
ਮੇਰੇ ਲਈ ਮੇਰੇ ਲੀਡਰ ਤਾਂ ਮੇਰਾ ਪਿਓ ਹੈ ਜੀ।
ਹੂੰ ਸਹੀ ਗੱਲ ਆ।
ਉਹਨਾਂ ਤੋਂ ਉੱਪਰ ਆਪਾਂ ਕਹਿੰਦੇ ਹਾਂ ਵੀ ਆਪਾਂ ਦੇਖੀ ਜਾਂਦੇ ਹਾਂ ਵੀ ਆਉਣ ਵਾਲੇ ਟਾਈਮ 'ਚ, ਪਰ ਆਪ ਕਿਸੇ ਨੇ ਲਾਈਫ ਭਗਵਾਨ ਤਾਂ ਹੀ ਦੇਖੇ ਹੁੰਦੇ ਜੀ, ਉਹ ਤਾਂ ਆਪਣੇ ਮਾਂ ਪਿਓ 'ਚ ਹੀ ਹੁੰਦੇ ਨਾ ਜੀ।
ਹੂੰ ਸਹੀ ਗੱਲ।
ਉਹਨਾਂ ਨੇ ਆਪਾਂ ਨੂੰ ਸਿੱਖਿਆ ਦੇ ਕੇ ਇੰਨਾ ਵੱਡਾ ਕੀਤਾ ਹੁੰਦਾ।
ਹੂੰ
ਆਪਾਂ ਉਹਨਾਂ ਨੂੰ ਹੀ, ਹਰੇਕ ਦਾ ਰੋਲ ਮਾਡਲ ਹੁੰਦਾ ਜੀ।
ਹਾਂ।
ਮੇਰੇ ਵਾਸਤੇ ਮੇਰਾ ਰੋਲ ਮਾਡਲ ਮੇਰਾ ਪਿਓ ਹੈ ਜੀ, ਜਿਹਨੇ ਮੈਨੂੰ ਮਤਲਬ ਜਨਮ ਦਿੱਤਾ ਅਤੇ ਮੈਨੂੰ ਸਭ ਕੁਝ ਦਿੱਤਾ, ਬੁੱਧੀ ਦਿੱਤੀ।
ਹੂੰ
ਅਤੇ ਅਸੀਂ ਸਾਰਿਆਂ ਨੂੰ ਵੀ ਇਹੀ ਕਹਿੰਦੇ ਹਾਂ ਵੀ ਹਾਂ ਆਪਣਾ ਵੀ ਤੁਸੀਂ ਲੋਕ ਭਲਾਈ ਦਾ ਕੰਮ ਕਰੋ, ਸੇਵਾ ਕਰੋ, ਆਉਣ ਵਾਲੇ ਵਕਤ 'ਤੇ ਆਪਾਂ ਡਿਵਲਪਮੈਂਟ ਕਰੀਏ ਆਪਦੇ ਕਲਚਰ 'ਚ, ਆਪਦੇ ਲੋਕਾਂ ਪ੍ਰਤੀ, ਆਪਦੇ ਜਿਹੜੇ ਅੱਤਿਆਚਾਰ ਫੈਲਦੇ ਆ, ਜ਼ੁਲਮ ਫੈਲਦੇ ਆ, ਇਹਨੂੰ ਖਤਮ ਕਰੀਏ, ਨਸ਼ਾ ਖਤਮ ਕਰੀਏ, ਸਭ ਕੁਛ। ਅਸੀਂ ਜੇ ਅੱਜ ਆਵਾਜ਼ ਨਹੀਂ ਉਠਾਵਾਂਗੇ ਤਾਂ ਕੱਲ੍ਹ ਨੂੰ ਕਿਵੇਂ ਉਠਾਵਾਂਗੇ ਜੀ? ਇਹੀ ਯੂਥ ਕੋਲ ਹੁੰਦਾ ਵੀ ਯੂਥ ਇੱਕ ਇਹੋ ਜਿਹੀ ਥੰਬ ਹੈ ਵੀ ਜੇ ਉਹ ਅਤਿ ਉਹ ਜੇ ਆਪਦੀ ਆਵਾਜ਼ ਉਠਾਉਣ ਨੂੰ ਆਵੇ ਤਾਂ ਵੀ ਸੈਂਟ ਸਰਕਾਰਾਂ ਤੱਕ ਹਿੱਲ ਜਾਂਦੇ ਨੇ ਉਹਨਾਂ ਦੇ ਵੀ ਆਵਾਜ਼ਾਂ ਨਾਲ।
ਹੂੰ ਜੀ। ਤੇ ਲਾਸਟ ਦੇ ਵਿੱਚ ਸਾਡੇ ਦਰਸ਼ਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਤਾਂ ਬਸ ਅਸੀਂ ਇਹੀ ਦੇਣਾ ਚਾਹੁੰਦੇ ਹਾਂ ਵੀ ਜਿਹੜਾ ਅੱਜ ਦਾ ਟਾਈਮ ਹੈ ਇਹਨੂੰ ਅਸੀਂ ਆਪ ਦੇ ਲਈ ਵਧੀਆ ਬਣਾਈਏ ਅਤੇ ਆਉਣ ਵਾਲੇ ਜਿਹੜੇ ਵੀ ਲੋਕ ਨੇ ਉਹਨਾਂ ਨੂੰ ਅਸੀਂ ਦੱਸੀਏ ਵੀ ਕਿਵੇਂ ਹਾਂ ਵੀ ਅਸੀਂ ਆਪਦੇ ਕੰਮਾਂ ਨੂੰ ਲੈ ਕੇ ਅੱਗੇ ਤਰੱਕੀ ਕਰ ਸਕਦੇ ਜ਼ਿੰਦਗੀ ਜ਼ਿੰਦਗੀ ਦੇ ਵਿੱਚ, ਅਤੇ ਬਾਹਰ ਜਾਣ ਨਾਲੋਂ ਆਪਾਂ ਇੱਥੇ ਹੀ ਆਪਦੇ ਆਪ ਨੂੰ ਅੱਗੇ ਵਧਾਈਏ ਵੀ ਇਹ ਨੌਜਵਾਨ ਇੱਕ ਐਸਾ ਥੰਬ੍ਹ ਹੈ ਵੀ ਅੱਗੇ ਕਿਵੇਂ ਆਪਾਂ ਵੱਧ ਸਕਦੇ ਹਾਂ ਵੀ, ਅਤੇ ਇੱਥੇ ਜੋ ਚੱਲਦਾ ਆ ਰਿਹਾ ਉਹਨੂੰ ਛੱਡ ਕੇ ਇੱਕ ਆਪਾਂ ਆਪਦਾ ਅਲੱਗ ਕਲਚਰ ਬਣਾਈਏ ਜਿਸ ਨਾਲ ਆਪਣੇ ਦੇਸ਼ ਦੀ ਤਰੱਕੀ ਹੋਵੇ।
ਜੀ ਜੀ। ਹੂੰ ਇਹ ਸਨ ਸਾਡੇ ਨਾਲ ਗਿੰਨੀ ਮਿੱਤਲ ਜੀ, ਜਿਨ੍ਹਾਂ ਨਾਲ ਅਸੀਂ ਸਾਰੀ ਗੱਲਬਾਤ ਕੀਤੀ ਤੇ ਇਹਨਾਂ ਨੇ ਆਪਦੀ ਜ਼ਿੰਦਗੀ ਬਾਰੇ ਵੀ ਦੱਸਿਆ ਤੇ ਇਹ ਹੁਣ ਲਾ ਲਾ ਕਰ ਰਹੇ ਨੇ ਤੇ ਉਹ ਵੀ ਸਾਨੂੰ ਇਹਦੇ ਬਾਰੇ ਜਾਣਕਾਰੀ ਦਿੱਤੀ ਕਿ ਕੀ ਕੀ ਅੱਜ ਕੱਲ੍ਹ ਨੌਜਵਾਨ ਪੀੜ੍ਹੀ ਨੂੰ ਕੀ ਦਿੱਕਤਾਂ ਆ ਰਹੀਆਂ ਨੇ। ਦੇਖਦੇ ਰਹੋ ਸਿਟੀ ਬਰਨਾਲਾ ਨਿਊਜ਼।